ਤੇਰੇ ਵਰਗੀ ਇੱਕ ਮਰਾਸਣ ਤੀ ਮਾਂ ਵੀ।
ਹਾਂ ਜੀ।
ਤਾਂ ਗਲਤੀ ਨਾਲ ਜੁੱਤੀ ਇਹ ਜ਼ਿਮੀਂਦਾਰਾਂ ਨੇ ਦੇ ਦਿੱਤੀ ਕਿਸੇ ਨੇ, ਕੋਈ ਸੰਗੇ ਵਰਗਾ ਬॉयਫ੍ਰੈਂਡ ਸੀ, ਤਾਂ ਜੁੱਤੀ ਲੈ ਲਈ। ਹੁਣ ਦੇਖੇ ਕੋਈ ਨਾ, ਮੱਲ ਬਥੇਰੀਆਂ ਐ ਅੱਡੀ ਅੱਡੀਆਂ ਖੜਕਾਵੇ, ਉਹ ਸਮਝਾਵੇ ਕਿਵੇਂ ਸਮਝ ਨਾ ਆਵੇ। ਜਦੋਂ ਰਾਤ ਹੋ ਗਈ, ਉਹਨੇ 10 ਕੁ ਵਜੇ ਹੋ ਗਿਆ ਵੀ ਗੱਲ ਨਹੀਂ ਬਣੀ, ਮਹੱਲੇ ਨੇ ਵੀ ਨਹੀਂ ਦੇਖੀ ਜੁੱਤੀ, ਬਥੇਰੀ ਐ ਕਰੀ। ਕਿਸੇ ਨੇ ਕਿਹਾ ਧਾਤੋ ਜਾਣੀ ਤੇ ਲੱਗੀ ਹੋਈ ਹੈ ਹਨਾ, ਕਿਸੇ ਨੇ ਕੁਛ ਹਨਾ, ਜੁੱਤੀ ਨਾ ਦੇਖੀ। ਕਈਆਂ ਨੇ ਦੇਖ ਲਈ, ਊਂ ਇਗਨੋਰ ਕਰਤੀ ਬੁੜੀਆਂ ਨੇ। ਜਾ ਕੇ ਫਿਰ ਉਹਨੇ ਘਰ ਫੂਕਤਾ।
ਇਸ ਵੀਡੀਓ ਨੂੰ ਲੈ ਕੇ ਗਾਇਕ babbu maan ਖਿਲਾਫ ਮਰਾਸੀ ਭਾਈਚਾਰਾ ਯਾਨੀ ਆਲਮਗੀਰ ਮਰਦਾਨਾ ਭਾਈਚਾਰੇ 'ਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਭਾਈਚਾਰੇ ਦੇ ਵੱਲੋਂ ਉਹਨਾਂ ਦੀਆਂ ਮਹਿਲਾਵਾਂ ਬਾਰੇ ਗਲਤ ਸ਼ਬਦਾਵਲੀ ਵਰਤਣ ਅਤੇ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਇਲਜ਼ਾਮ babbu maan ਤੇ ਲਗਾਏ ਗਏ ਨੇ। ਤੁਸੀਂ ਵੀ ਦੇਖੋ babbu maan ਦਾ ਵਾਇਰਲ ਹੋ ਰਿਹਾ ਇਹ ਪੂਰਾ ਵੀਡੀਓ।
ਤੇਰੇ ਵਰਗੀ ਇੱਕ ਮਰਾਸਣ ਤੀ ਮਾਂ ਵੀ।
ਹਾਂ ਜੀ।
ਤਾਂ ਗਲਤੀ ਨਾਲ ਜੁੱਤੀ ਇਹ ਜ਼ਿਮੀਂਦਾਰਾਂ ਨੇ ਦੇ ਦਿੱਤੀ ਕਿਸੇ ਨੇ, ਕੋਈ ਸੰਗੇ ਵਰਗਾ ਬॉयਫ੍ਰੈਂਡ ਸੀ, ਤਾਂ ਜੁੱਤੀ ਲੈ ਲਈ। ਹੁਣ ਦੇਖੇ ਕੋਈ ਨਾ, ਮੱਲ ਬਥੇਰੀਆਂ ਐ ਅੱਡੀ ਅੱਡੀਆਂ ਖੜਕਾਵੇ, ਉਹ ਸਮਝਾਵੇ ਕਿਵੇਂ ਸਮਝ ਨਾ ਆਵੇ। ਜਦੋਂ ਰਾਤ ਹੋ ਗਈ, ਉਹਨੇ 10 ਕੁ ਵਜੇ ਹੋ ਗਿਆ ਵੀ ਗੱਲ ਨਹੀਂ ਬਣੀ, ਮਹੱਲੇ ਨੇ ਵੀ ਨਹੀਂ ਦੇਖੀ ਜੁੱਤੀ, ਬਥੇਰੀ ਐ ਕਰੀ। ਕਿਸੇ ਨੇ ਕਿਹਾ ਧਾਤੋ ਜਾਣੀ ਤੇ ਲੱਗੀ ਹੋਈ ਹੈ ਹਨਾ, ਕਿਸੇ ਨੇ ਕੁਛ ਹਨਾ, ਜੁੱਤੀ ਨਾ ਦੇਖੀ। ਕਈਆਂ ਨੇ ਦੇਖ ਲਈ, ਊਂ ਇਗਨੋਰ ਕਰਤੀ ਬੁੜੀਆਂ ਨੇ। ਜਾ ਕੇ ਫਿਰ ਉਹਨੇ ਘਰ ਫੂਕਤਾ, ਅੱਗ ਲਾਤੀ। ਲੋਕ ਆ ਕੇ ਇਕੱਠੇ ਹੋਏ ਤਾਂ ਉਹ ਕਹਿੰਦੇ ਵੀ ਜਲ ਗਿਆ, ਸਾਰਾ ਘਰ ਜਲ ਗਿਆ। ਉਹ ਕਹਿੰਦੇ ਵੀ ਅੱਗ ਬੁਝਾਓ ਇਹਨੂੰ। ਉਹ ਕਹਿੰਦੀ ਕੋਈ ਨਹੀਂ, ਹੁਣ ਜਲ ਲੈਣ ਤੋਂ ਜਾਂ ਜਲਣ ਲੱਗਿਆ। ਉਹ ਕਹਿੰਦੇ ਲੋਕ ਲੱਗੇ ਬਾਲਟੀਆਂ ਪਾਉਣ। ਉਹ ਕਹਿੰਦੀ ਨਾ ਬੁਝਾਓ, ਨਾ ਬੁਝਾਓ, ਆਹ ਜੁੱਤੀ ਉਹ ਬਚੀ ਐ।
ਸਾਰੇ ਘਰ ਮਚਾ ਲਿਆ।
ਆਹ ਗੱਲ ਆ ਵੀ ਮਾਵੀ ਨੇ YouTube ਤੇ ਪਾਉਣਾ ਹੀ ਪਾਉਣਾ ਇਹ।
ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਭਾਈਚਾਰੇ ਦੇ ਵੱਲੋਂ babbu maan ਦੇ ਖਿਲਾਫ ਸ੍ਰੀ ਮੁਕਤਸਰ ਸਾਹਿਬ ਦੇ ਥਾਣਾ ਸਿਟੀ 'ਚ ਸ਼ਿਕਾਇਤ ਵੀ ਦਰਜ ਕਰਾ ਦਿੱਤੀ ਗਈ ਹੈ। ਭਾਈਚਾਰੇ ਦਾ ਇਲਜ਼ਾਮ ਹੈ ਕਿ babbu maan ਦੀ ਵੀਡੀਓ ਤੋਂ ਬਾਅਦ ਸਮੁੱਚੇ ਭਾਈਚਾਰੇ ਦਾ ਮਜ਼ਾਕ ਉੱਡ ਰਿਹਾ ਹੈ, ਜਿਸ ਨੂੰ ਉਹ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ।
ਕਾਫੀ ਦਿਨਾਂ ਤੋਂ ਇੱਕ ਟਿਕਟੌਕ ਤੇ babbu maan ਜਿਹੜਾ ਗਾਇਕ ਹੈ, ਉਹਨਾਂ ਨੇ ਇੱਕ ਵੀਡੀਓ ਵਾਇਰਲ ਕੀਤੀ ਹੈ, ਜਿਹੜੀ ਕਿ ਜਿਹੜੇ ਸਾਡੇ ਮਰਦਾਨਾ ਭਾਈਚਾਰਾ, ਮੀਰ ਆਲਮ ਪਰਿਵਾਰ ਹੈ, ਉਹਨਾਂ ਦੀਆਂ ਔਰਤਾਂ ਤੇ ਬੜੀ ਗੰਦੀ ਸ਼ਬਦਾਵਲੀ ਵਰਤੀ ਹੈ, ਜਿਹੜੀ ਕਿ ਮੈਂ ਸਾਹਮਣੇ ਵੀ ਨਹੀਂ ਇੱਥੇ ਕਹਿ ਸਕਦਾ ਵੀ ਬੜੀ ਗੰਦੀ ਸ਼ਬਦਾਵਲੀ ਵਰਤੀ ਹੈ। ਉਸ ਸਬੰਧ ਦੇ ਵਿੱਚ ਅਸੀਂ ਸਾਰਾ ਸਮੁੱਚਾ ਪੰਜਾਬ ਤੇ ਸਮੁੱਚਾ ਸਾਡਾ ਭਾਈਚਾਰਾ, ਮਰਦਾਨਾ ਭਾਈਚਾਰਾ, ਉਹਨਾਂ ਨੇ ਅਸੀਂ ਸਾਰਿਆਂ ਨੇ ਆਪਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਇਹ ਰੋਸ ਵੀ ਕੀਤਾ ਤੇ ਅੱਡ ਅੱਡ ਸਾਰੇ ਮੈਮੋਰੰਡਮ ਵੀ ਦਿੱਤੇ ਆ, ਕਿਸੇ ਐਸਐਸਪੀ ਨੂੰ ਦਿੱਤੇ, ਐਸਐਚਓ ਸਾਹਿਬ ਨੂੰ ਦਿੱਤੇ ਆ। ਐਸੇ ਤਰ੍ਹਾਂ ਅਸੀਂ ਜ਼ਿਲ੍ਹਾ ਮੁਕਤਸਰ ਸਾਹਿਬ ਤੋਂ ਅਸੀਂ ਸਾਰੇ ਜਿੰਨੇ ਵੀ ਮੀਰ ਆਲਮ ਪਰਿਵਾਰ ਹੈ, ਭਾਈ ਮਰਦਾਨੇ ਕੇ ਹੈ, ਅਸੀਂ ਸਾਰਿਆਂ ਨੇ SHO ਸਾਹਿਬ ਦੇ ਪੇਸ਼ ਹੋ ਕੇ ਉਹ ਜਿਹੜੀ babbu maan ਦੇ ਬਰਖਲਾਫ ਦਰਖਾਸਤ ਦਿੱਤੀ ਹੈ ਜੀ, ਵੀ ਜੋ ਸਾਡੀਆਂ ਔਰਤਾਂ ਦੇ ਉਹਨਾਂ ਨੇ ਮਜ਼ਾਕ ਉਡਾਏ ਆ, ਬੋਲ ਕੇ ਅਪਸ਼ਬਦ ਜਿਹੜੇ ਬੋਲੇ ਆ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉਸ ਸੰਬੰਧ ਦੇ ਵਿੱਚ ਅਸੀਂ ਸਾਰੇ ਭਾਈਚਾਰਾ ਇਕੱਠਾ ਹੋਇਆ।
ਉਧਰ ਇਸ ਸੰਬੰਧੀ ਜਦੋਂ SHO Tajinderpal Singh ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਮਾਮਲੇ ਦੀ ਜਾਂਚ ਤੋਂ ਬਾਅਦ ਕਾਰਵਾਈ ਦੀ ਗੱਲ ਆਖੀ ਹੈ।
ਇਹ ਨਾ ਇੱਕ ਦਰਖਾਸਤ ਆਈ ਹੈ ਸਾਡੇ ਕੋਲੋਂ ਮੁਸਲਿਮ ਭਾਈਚਾਰੇ ਵੱਲੋਂ ਵੀ ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਤਜਿੰਦਰ ਸਿੰਘ babbu maan ਜਿਹੜਾ ਗਾਇਕ ਹੈ, ਬਹੁਤ ਮਸ਼ਹੂਰ ਗਾਇਕ ਹੈ, ਉਹਦੇ ਬਾਰੇ ਕਿਹਾ ਗਿਆ ਵੀ ਜਿਹੜਾ ਉਹਨਾਂ ਨੇ ਉਹਨਾਂ ਦੇ ਭਾਈਚਾਰੇ ਬਾਰੇ ਕੋਈ ਮੰਦੇ ਲਫ਼ਜ਼ ਬੋਲੇ ਆ, ਮਤਲਬ ਮਿਸਕੰਡਕਟ ਵਾਲੀ ਗੱਲ ਹੈ ਵੀ ਉਹਨਾਂ ਦੀ ਸ਼ਾਨੋ ਸ਼ੌਕਤ ਦੇ ਖਿਲਾਫ ਕੁਝ ਵਰਡਸ ਬੋਲੇ ਆ, ਉਹਦੇ ਬਾਰੇ ਉਹਨਾਂ ਨੇ ਦਰਖਾਸਤ ਦਿੱਤੀ ਹੈ। ਉਹਦੇ 'ਤੇ ਜਿਹੜੀ ਕਾਨੂੰਨੀ ਮਾਹਰਾਂ ਨਾਲ ਰਾਏ ਕਰਕੇ ਵੀ ਇਹ ਵਕੂਆ ਕਿੱਥੋਂ ਦਾ, ਕਿਵੇਂ ਕੀ ਗੱਲਬਾਤ ਹੈ, ਆਪਣੇ ਮਾਨਯੋਗ ਸੀਨੀਅਰ ਅਫਸਰਾਂ ਤੋਂ ਡਾਇਰੈਕਸ਼ਨਸ ਲੈ ਕੇ ਉਹਦੇ ਮੁਤਾਬਕ ਜੋ ਬਣਦੀ ਕਾਰਵਾਈ ਕਰਾਂਗੇ।
ਖੈਰ, ਇਸ ਭਾਈਚਾਰੇ 'ਚ ਗਾਇਕ babbu maan ਦੇ ਖਿਲਾਫ ਭਾਰੀ ਰੋਸ ਦੇਖਣ ਨੂੰ ਮਿਲ ਰਿਹਾ ਹੈ, ਜਿਸ ਤੋਂ ਬਾਅਦ ਗਾਇਕ babbu maan ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ। ਸ਼੍ਰੀ ਮੁਕਤਸਰ ਸਾਹਿਬ ਤੋਂ ਗੁਰਿੰਦਰ ਸੇਖੋਂ, Dainik Savera TV।
Canada ਦਾ ਸਟੱਡੀ ਵੀਜ਼ਾ ਸਿਰਫ 5 ਲੱਖ ਰੁਪਏ ਦੇ ਵਿੱਚ। 5 ਲੱਖ ਰੁਪਏ ਦੇਣਾ ਤੁਸੀਂ, ਵੀਜ਼ਾ ਲੱਗਣ ਤੋਂ ਬਾਅਦ ਦੇਣਾ, ਜਿਹਦੇ ਵਿੱਚ ਤੁਹਾਡੀ 1 ਸਾਲ ਦੀ ਕਾਲਜ ਦੀ ਫੀਸ ਇੰਕਲੂਡ ਹੈ। ਤੁਸੀਂ ਬਰਾਂਪਟਨ ਜਾਣਾ ਚਾਹੁੰਦੇ ਹੋ, ਸਰੀ ਜਾਣਾ ਚਾਹੁੰਦੇ ਹੋ, ਸਿਰਫ 5 ਲੱਖ ਰੁਪਏ 'ਚ ਜਾਓਗੇ। ਇਹ ਵੀ ਪੈਸੇ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਦੇਣੇ।
ਮੀਆਂ ਰਫੀਕ ਮੁਹੰਮਦ, ਫ੍ਰੀ ਸੇਵਾ, ਫ੍ਰੀ ਸਮਾਧਾਨ। 51 ਮਿੰਟਾਂ ਵਿੱਚ ਘਰ ਬੈਠੇ ਹੁਣ ਤੱਕ ਹੇਠ ਲਿਖੇ ਰਿਕਾਰਡ ਕੇਸ ਹੱਲ: ਵਸ਼ੀਕਰਨ, ਲਵ ਮੈਰਿਜ, PR, lottery ਸੱਟਾ ਨੰਬਰ, ਸੰਤਾਨਹੀਨਤਾ ਦੇ ਧੋਖਾ ਖਾਏ ਭੈਣ ਭਰਾ ਲਈ ਫ੍ਰੀ ਸੇਵਾ, ਸਿੱਧੀਆਂ ਅਤੇ ਚਾਰ ਇਲਮਾਂ ਦੇ ਬੇਤਾਜ ਬਾਦਸ਼ਾਹ, ਤਕਦੀਰ ਕਦੋਂ ਬਦਲੇਗੀ, ਸੱਚਾ ਪਿਆਰ ਮਿਲੇਗਾ ਜਾਂ ਨਹੀਂ, ਲਾਟਰੀ ਨੰਬਰ ਪਾਓ। ਜੇਕਰ ਤੁਹਾਡਾ ਅਜੇ ਤੱਕ ਕੰਮ ਨਹੀਂ ਹੋਇਆ ਤਾਂ ਇੱਧਰ ਉੱਧਰ ਨਾ ਭਟਕੋ, ਸਾਨੂੰ ਫੋਨ ਕਰੋ। ਮੀਆਂ ਰਫੀਕ ਮੁਹੰਮਦ।
Hi guys, myself MB. My debut song is coming up on 16th of Jan, presented by Savera Music, Hum Bhool Na Payenge. Please go and subscribe to the channel of Savera Music for more updates. Thank you so much.